Gurpatwant Pannu murder plot. U S made it clear to India that it seeks accountability, says top American official. ਉਹਨਾਂ ਨੇ ਕਿਹਾ ਜੀ ਅਸੀਂ ਇਨਕੁਆਇਰੀ ਕੀਤੀ, ਗਲਤੀ ਤਾਂ ਹੋ ਗਈ, ਹੁਣ ਅਸੀਂ ਦੇਖ ਰਹੇ ਹਾਂ ਵੀ ਇਹਨੂੰ ਅਸੀਂ ਦੁਬਾਰਾ ਨਹੀਂ ਕਰਾਂਗੇ, ਉਹਨੂੰ ਅਸੀਂ ਰਿਫਾਰਮ ਕਰਾਂਗੇ। Deputy Secretary of State Kurt Campbell says the U S has sought accountability from the Indian government on the Pannu issue and has consistently asked for updates on the committee investigating the matter. We also believe that Indian colleagues are looking carefully at what potential institutional reforms might be necessary in the wake of some of these allegations and reports.
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵਿਊਅਰਸ, ਗੱਲਬਾਤ ਕਰਨ ਜਾ ਰਹੇ ਹਾਂ ਕਿ ਅਮਰੀਕਾ ਦੇ Deputy Secretary of State Mister Kurt Campbell ਨੇ ਕਿਹਾ ਹੈ ਕਿ ਅਸੀਂ ਆਪਣੇ ਭਾਰਤ ਦੌਰੇ ਦੌਰਾਨ ਭਾਰਤ ਨੂੰ ਸਿੱਧੇ ਤੌਰ ਤੇ, ਸਪਸ਼ਟ ਤੌਰ ਤੇ ਕਿਹਾ ਹੈ ਕਿ ਅਮਰੀਕਾ ਭਾਰਤ ਨੂੰ ਗੁਰਪਤਵੰਤ ਸਿੰਘ ਪੰਨੂ ਮਰਡਰ ਪਲੋਟ ਦੀ ਜਵਾਬਦੇਹੀ ਮੰਗਦਾ ਹੈ। ਸੋ ਯਾਦ ਰਹੇ, ਹਾਲ ਹੀ ਵਿੱਚ ਮਿਸਟਰ ਕਰਟ ਕੈਂਪਬਲ ਅਤੇ ਅਮਰੀਕਾ ਦੇ ਸੁਰੱਖਿਆ ਸਲਾਹਕਾਰ ਜੈਕ ਸਲੀਵਾਨ ਭਾਰਤ ਦੇ ਦੌਰੇ ਤੇ ਗਏ ਹਨ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਦੇਖੋ, ਇਸ ਖਬਰ ਤੇ ਟਿੱਪਣੀ ਕਰਨ ਤੋਂ ਪਹਿਲਾਂ ਅਸੀਂ ਦੱਸਦੇ ਹੀ ਹੈ ਕਿ ਅੱਜ ਅਮਰੀਕਾ ਦੇ ਸੈਕਟਰੀ ਆਫ ਸਟੇਟ ਐਂਟਨੀ ਬਲਿੰਕਨ, ਉਹਨਾਂ ਨੇ ਉਣੱਤਰ ਪੇਜ ਦੀ, ਉਣਾਸਠ ਪੇਜਿਸ ਦੀ ਰਿਪੋਰਟ ਇੰਡੀਆ ਬਾਰੇ, India twenty twenty three International Religious Freedom Report, ਇਹ ਰਿਲੀਜ਼ ਕੀਤੀ ਹੈ।
ਹੂੰ
ਸਾਡੇ ਕੋਲ ਅ, ਇਸ ਦੀ ਕਾਪੀ ਹੈ। ਮੈਂ ਆਲਮੋਸਟ ਸਾਰੇ ਉਣੱਤਰ ਪੇਜਾਂ ਨੂੰ ਗੋ ਥਰੂ ਕੀਤਾ ਹੈ, ਅ, ਕਿਉਂ- ਪਰ ਕਿਉਂਕਿ ਇਸ ਦੇ ਵਿੱਚ ਬਹੁਤ ਸਾਰਾ ਡਾਟਾ ਜਿਹੜਾ ਸਟੇਟ ਵਾਈਜ਼ ਵੀ ਦਿੱਤਾ ਹੋਇਆ ਹੈ, ਕ੍ਰਿਸਚੀਅਨਸ ਦੇ ਉੱਤੇ ਫੋਕਸਡ ਹੈ ਜ਼ਿਆਦਾ, ਕਿਉਂਕਿ ਜਦੋਂ ਇੰਟਰਨੈਸ਼ਨਲ ਰਿਲੀਜੀਅਸ ਫਰੀਡਮ ਦੀ ਗੱਲ ਕਰਦੇ ਨੇ ਤੇ ਮਨੀਪੁਰ ਤੋਂ ਲੈ ਕੇ ਉਹਨਾਂ ਸਾਰੀਆਂ ਸਟੇਟਸ ਤੱਕ ਕਿ ਉੱਥੇ ਕੀ ਕੀ ਮਾਈਨੋਰਿਟੀਜ਼ ਨਾਲ ਹੋ ਰਿਹਾ ਪ੍ਰੋਮੀਨੈਂਟਲੀ।
ਹੂੰ
ਹਾਲਾਂ ਸਿੱਖਾਂ ਦਾ ਜ਼ਿਕਰ ਦੋ ਤਿੰਨ ਕੰਟੈਕਸਟ ਦੇ ਵਿੱਚ ਹੈ। ਜਿਹੜੇ ਇੰਟਰਸਟ ਰੱਖਦੇ ਨੇ ਇਸ ਰਿਪੋਰਟ ਨੂੰ ਇਨ ਓਰੀਜਨਲ, ਉਹਨਾਂ ਦੇ ਸਟੇਟ ਡਿਪਾਰਟਮੈਂਟ ਦੇ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਨੇ।
ਹੂੰ
ਪਰ ਜਿਹੜੀ ਅ, ਖਾਸ ਤੌਰ ਤੇ ਉਹਨਾਂ ਦਾ ਇਸ ਦੇ ਉੱਤੇ ਫੋਕਸ ਮੇਨ ਇਹੀ ਹੈ ਕਿ ਭਾਰਤ ਦੇ ਵਿੱਚ ਮਾਈਨੋਰਿਟੀਜ਼ ਦਾ, ਜਿਸ ਦੇ ਵਿੱਚ ਮੁਸਲਮਾਨ, ਈਸਾਈ, ਸਿੱਖ, ਪਾਰਸੀ, ਬੋਧੀ, ਜੈਨੀ, ਉਹਨਾਂ ਦਾ ਬਹੁਤ ਮਾੜਾ ਹਾਲ ਹੈ।
ਅੱਛਾ।
ਔਰ ਇਹ ਉਹਨਾਂ ਨੇ ਇਸ ਦੇ ਉੱਤੇ ਖਾਸ ਤੌਰ ਤੇ ਜਦੋਂ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਪਾਕਿਸਤਾਨ ਨੇ ਜਿਹੜਾ ਉਹ ਸਿੱਖ ਮੈਰਿਜ ਐਕਟ ਪਾਸ ਕੀਤਾ ਹੈ। ਔਰ ਇਹਦੇ ਤੇ ਮੈਂ ਕਮੈਂਟ ਕੀਤਾ ਸੀ ਕਿ ਸਿੱਖਾਂ ਨੂੰ ਗਵਰਨ ਕੀਤਾ ਜਾਂਦਾ ਹੈ ਹਿੰਦੂ ਮੈਰਿਜ ਐਕਟ ਦੇ ਥੱਲੇ, ਹਾਲਾਂਕਿ ਪਿੱਛੇ ਜੇ ਕੁਛ ਇਹਨਾਂ ਨੇ ਸਪੈਸ਼ਲ ਮੈਰਿਜ ਐਕਟ ਦੇ ਥੱਲੇ ਉਸ ਨੂੰ ਰਜਿਸਟਰ ਕਰਨ ਦਾ ਪ੍ਰੋਵੀਜ਼ਨ ਸਿੱਖਾਂ ਦੇ ਲਈ ਕੱਢਿਆ ਸੀ, ਪਰ ਮੈਨੂੰ ਇਹ ਪੜ੍ਹ ਕੇ ਹੋਰ ਵੀ ਕਲੈਰਿਟੀ ਹੋਈ ਇਹਨਾਂ ਦੀ ਰਿਪੋਰਟ ਨੂੰ ਕਿ ਵੀ ਇਹ ਉਹਨਾਂ ਨੇ ਮੈਂਸ਼ਨ ਕੀਤਾ ਵੀ ਕਿਵੇਂ ਹਰ ਧਰਮ ਦਾ ਆਪਣਾ ਜਿਹੜਾ ਉਹਨਾਂ ਦੇ ਪਰਸਨਲ ਲਾਅ ਨੇ, ਜਿਸ ਨੂੰ ਹੁਣ ਖਤਮ ਕਰਨ ਦੇ ਲਈ ਯੂਨੀਫਾਰਮ ਜਿਹੜਾ ਇਹ ਸਿਵਲ ਕੋਡ ਲਿਆਉਣਾ ਚਾਹੁੰਦੇ ਨੇ ਇੱਕ ਲਾਅ, ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਹੈ ਦਾ ਕਨਸਟੀਟਿਊਸ਼ਨ ਸਟਿਪੂਲੇਟ ਹੈ state shall endeavour to create, ਜਿਹੜਾ ਹੁਣ ਇਹ ਯੂਨੀਫਾਰਮ ਸਿਵਲ ਕੋਡ ਲਾਣਾ ਚਾਹੁੰਦੇ ਨੇ, ਪਰ ਆਲਰੇਡੀ ਪਰਸਨਲ ਲਾਜ਼ ਜਿਹੜੇ ਨੇ ਉਹ ਐਗਜ਼ਿਸਟ ਕਰਦੇ ਨੇ।
ਹੂੰ
ਐਗਜ਼ਾਮਪਲਸ ਇਨਕਲੂਡ ਕਿ ਵੀ ਇੱਕ ਪਾਸੇ ਹਿੰਦੂਆਂ ਦਾ ਹਿੰਦੂ ਮੈਰਿਜ ਐਕਟ ਹੈ, Parsi Marriage and Divorce Act ਹੈ, ਇੰਡੀਅਨ ਕ੍ਰਿਸਚੀਅਨ ਮੈਰਿਜਸ ਐਕਟ ਹੈ।
ਹੂੰ
ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੇ ਨੇ, ਔਰ ਇਸਲਾਮਿਕ ਆਪਣਾ ਸ਼ਰਾ ਉਹਨਾਂ ਦਾ ਤਾਂ ਹੈ ਹੀ ਹੈ, ਇਸਲਾਮਿਕ ਜਿਹੜਾ ਮੁਸਲਿਮ ਪਰਸਨਲ ਲਾਅ ਹੈ, ਇਹ ਅਠਾਨਵੇਂ ਪਰਸੈਂਟ ਲੋਕ ਇਹਦੇ ਥੱਲੇ ਗਵਰਨਰ ਗਵਰਨ ਹੁੰਦੇ ਨੇ, ਪਰ ਹੁਣ ਇਹਨੂੰ ਯੂਨੀਫਾਰਮ ਸਿਵਲ ਕੋਡ ਦੇ ਥੱਲੇ ਲਿਆ ਕੇ ਇਹ ਉਸ ਸਾਰੇ ਪਰਸਨਲ ਲਾਅ ਜਿਹੜੇ ਨੇ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਔਰ ਉਹਨਾਂ ਨੇ ਕਿਹਾ ਵੀ ਸਿੱਖਾਂ ਬਾਰੇ ਤਾਂ ਹੁਣ ਜਿਹੜਾ ਹਿੰਦੂ ਮੈਰਿਜ ਐਕਟ ਥੱਲੇ ਗਵਰਨ ਹੁੰਦੇ ਨੇ, ਪਰ ਉਹਨਾਂ ਨੇ ਕਿਹਾ ਕਿ ਬਈ ਦਾ ਲਾਅ ਇੱਕ ਉਹਨਾਂ ਨੇ ਸਪੈਸ਼ਲ ਜਿਹੜਾ ਮੈਰਿਜ ਰਜਿਸਟ੍ਰੇਸ਼ਨ ਐਕਟ ਬਣਾਇਆ, the law recognizes the registration of Sikh marriages but does not include divorce provisions for Sikhs.
ਹੂੰ
Divorce and other Sikh personal status matters fall under Hindu codes. ਕਿ ਵੀ ਜੇ ਉਹਨਾਂ ਨੇ ਤੁਹਾਨੂੰ ਇੱਕ ਥੋੜਾ ਜਿਹਾ ਗਾਜਰ ਇੱਕ ਦਿੱਤੀ ਵੀ ਤਾਂ ਤੁਹਾਡਾ ਸਾਰੇ ਦੀ ਸਾਰੀ ਦੁਕਾਨ ਆਪਣੇ ਪਲਾਟ 'ਚ ਰੱਖ ਲਈ।
ਹੂੰ
ਉਹਨਾਂ ਨੇ ਕਿਹਾ ਕਿ ਵੀ ਉਹਨਾਂ ਨੇ ਸਿੱਖ ਮੈਰਿਜ ਮੰਨ ਲਿਆ ਵੀ ਸਿੱਖ ਅੱਡ ਧਰਮ ਹੈ, ਤੁਸੀਂ ਰਜਿਸਟਰ ਕਰਾ ਲਓ, but doesn't include divorce provisions for Sikhs. Divorce and other Sikh personal status matters fall under Hindu codes. Under the law, any person irrespective of religion may seek divorce in civil court.
ਹੂੰ
ਕਿ ਉਹ ਤੁਹਾਡੇ ਪਰਸਨਲ ਲਾਅ ਦਾ ਉਹਨਾਂ ਨੇ ਤੁਹਾਨੂੰ ਰਾਈਟ ਨਹੀਂ ਦਿੱਤਾ ਹੈ।
ਅੱਛਾ।
ਔਰ ਇਹ ਇਹਦੇ 'ਚ ਹੋਰ ਬਹੁਤ ਸਾਰਾ ਪਾਰਟ ਹੈ ਕਿ ਭਾਈ ਕਿਵੇਂ ਕਿੱਥੇ ਕਿੱਥੇ ਪੂਰਾ ਕੇਸਾਂ ਦੇ, ਹੁਣ ਜਦੋਂ ਅਸੀਂ ਉਣਹੱਤਰ ਪੇਜ ਦੀ ਰਿਪੋਰਟ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਅੰਦਾਜ਼ਾ ਲਾਓ ਕਿ ਵੀ ਕਿੰਨੀ ਜਿਹੜਾ ਉਹਨਾਂ ਨੇ ਡੀਟੇਲਡ ਡਾਟਾ ਦਿੱਤਾ ਹੋਏਗਾ।
ਹੂੰ
ਪਰ ਮੈਂ ਸਮੇਂ ਵੱਲ ਦੇਖਦਾ ਇੰਨਾ ਹੀ ਪੁਆਇੰਟ ਆਊਟ ਕਰਨਾ ਚਾਹੁੰਦਾ ਕਿ ਜੇ ਅਸੀਂ ਇਹਦੀ ਟਾਈਮਿੰਗ ਦੇਖੀਏ ਕਿ ਇੱਕ ਪਾਸੇ ਅਮਰੀਕਾ ਦਾ Deputy Secretary of State Mister Kurt M Campbell, ਜਿਹੜਾ ਜੇਕ ਸਲੀਵਾਨ ਦੇ ਨਾਲ ਜਿਹੜਾ ਪਿਛਲੇ ਦਿਨਾਂ 'ਚ ਐਨ ਜਦੋਂ ਚੌਦਾਂ ਜੂਨ ਨੂੰ ਨਿਖਲ ਗੁਪਤਾ ਚੈੱਕ ਰਿਪਬਲਿਕ ਤੋਂ ਐਕਸਟਰਾਡਾਈਟ ਕਰਕੇ ਇੱਥੇ ਲਿਆਂਦਾ ਜਾਂਦਾ ਹੈ, ਐਨ ਉਸ ਤੋਂ ਫੌਰਨ ਬਾਅਦ ਇਹ ਜਾਂਦੇ ਨੇ।
ਜੀ
ਔਰ ਅੱਜ ਜਿਹੜੀ ਗੱਲ Deputy Secretary of State Kurt M Campbell ਨੇ ਇਨਰ ਮੀਡੀਆ ਨੂੰ ਕਹੀ, ਉਹਦੀ ਮੈਂ ਗੱਲ ਕਰਾਂਗਾ। ਪਰ ਉਸ ਦੀ ਸਟੇਟਮੈਂਟ ਬਿਲਕੁਲ ਕਲੀਅਰ ਹੈ ਵੀ ਅਸੀਂ ਇੰਡੀਆ ਨੂੰ ਵਿਦ ਕਲੈਰਿਟੀ, ਉਹਦੀ ਅਕਾਊਂਟੇਬਿਲਿਟੀ ਜਿਹੜੀ ਹੈ, ਉਹ ਜਵਾਬਦੇਹੀ, ਉਸ ਨੂੰ ਅਸੀਂ ਨਿਸ਼ਚਿਤ ਬਣਾ ਰਹੇ।
ਹੂੰ ਜੀ।
ਪਰ ਐਨ ਇਸੇ ਮੌਕੇ ਤੇ ਐਂਟਨੀ ਬਲਿੰਕਨ ਦਾ religious International Religious Freedom Report India ਬਾਰੇ ਡਿਟੇਲਡ ਉਣਾਸਠ ਪੇਜ ਰਿਲੀਜ਼ ਕਰਨਾ, ਦਿਸ ਸੇਜ਼ ਸਮਥਿੰਗ, ਕਿਉਂਕਿ ਹੁਣ ਇੱਕ ਐਕਟਿਵਿਸਟ ਹੋਣ ਦੇ ਨਾਤੇ ਚਾਰ ਦਹਾਕਿਆਂ ਤੋਂ ਜ਼ਿਆਦਾ ਥੋੜੀ ਬਹੁਤ ਮੀਡੀਆ ਦੇ ਨਾਲ ਵਾਬਸਤਾ ਹੋਣ ਕਰਕੇ, ਉਹਨਾਂ ਦਾ ਨੋਜ਼ ਫਾਰ News, ਸੁਣ ਕੇ ਪਤਾ ਲੱਗ ਜਾਂਦਾ ਵੀ ਖਬਰ ਕਿੱਥੇ ਹੈ।
ਹੂੰ ਹੂੰ ਜੀ।
ਔਰ when it comes to India, ਔਰ ਚਲੋ ਥੋੜਾ ਬਹੁਤ ਅਮਰੀਕਾ 'ਚ ਵੀ ਜਿਹੜਾ ਅਮਰੀਕਨ ਸਿਸਟਮ ਨੂੰ ਵਾਸ਼ਿੰਗਟਨ ਡੀਸੀ ਅਠਾਰਾਂ ਉੱਨੀ ਸਾਲ ਰਹਿਣ ਕਰਕੇ ਬੈਲਟਵੇ ਦੇ ਅੰਦਰ ਕੀ ਚੱਲਦਾ ਹੈ, ਇਹ ਜਿਹੜੇ ਕੁਝ ਸਾਨੂੰ ਕੋਇਨਸੀਡੈਂਸ ਲੱਗ ਰਹੇ ਹੁੰਦੇ ਨੇ, ਹੁੰਦੇ ਨਹੀਂ ਕੋਇਨਸੀਡੈਂਸ, ਇਹ ਇੱਕ ਤਰੀਕੇ ਦੇ ਨਾਲ ਮੈਸੇਜ ਦੇਣਾ ਹੁੰਦਾ ਹੈ, ਕਿਉਂਕਿ ਉਹਨਾਂ ਨੇ ਜਦੋਂ ਫਿਰ ਵਾਗਾਂ ਖਿੱਚਣੀਆਂ ਨੇ ਉਦੋਂ ਉਹਦੇ ਲਈ ਗਰਾਊਂਡ ਤਿਆਰ ਕਰ ਰਹੀ ਹੁੰਦੀ ਹੈ।
ਹੂੰ ਹੂੰ
ਸੋ ਮੈਨੂੰ ਇਹ ਲੱਗਿਆ ਕਿ ਵੀ ਇਹ ਜਿਹੜੀ ਇੰਟਰਨੈਸ਼ਨਲ ਰਿਲੀਜੀਅਸ ਫਰੀਡਮ ਰਿਪੋਰਟ ਹੈ, ਜਿਹਦੇ 'ਚ ਭਾਰਤ ਨੂੰ ਪੂਰੇ ਰਗੜੇ ਦਿੱਤੇ ਹੋਏ ਨੇ ਕਿ ਉੱਥੇ ਕੀ ਚੱਲ ਰਿਹਾ ਹੈ, ਕਿਵੇਂ ਲੋਕਾਂ ਦੇ ਮੁੱਢਲੇ ਹੱਕ, ਕਿਵੇਂ ਪਰਸੀਕਿਊਸ਼ਨ, ਕਿਵੇਂ ਭੀੜਾਂ ਇਕੱਠੀਆਂ ਹੋ ਕੇ ਜਿਹੜੀਆਂ ਨੇ ਉਹ ਲਿੰਚਿੰਗ ਕਰਦੀਆਂ ਨੇ, ਕਿਵੇਂ ਚਰਚ ਸਾੜੇ ਜਾ ਰਹੇ ਨੇ, ਕਿਵੇਂ ਅਦਾਲਤਾਂ ਬਿਲਕੁਲ ਮੂਕ ਦਰਸ਼ਕ ਬਣੀਆਂ ਹੋਈਆਂ, ਕਿਵੇਂ ਮੋਦੀ ਜਿਹੜਾ ਉਹ ਇੱਕ ਅੱਧੀ ਸੈਕਰਡ ਹਾਰਟ ਸਕੂਲ 'ਚ ਚਲਾ ਗਿਆ ਜਾਂ ਅਦਰਵਾਈਜ਼ ਕਰ ਲਿਆ, ਪਰ ਉਹ ਖੁੱਲੀ ਛੁੱਟੀ ਹੈ ਜਿਹੜਾ ਘੱਟ ਗਿਣਤੀਆਂ ਦੇ ਉੱਤੇ ਹਮਲਿਆਂ ਦੀ।
ਹੂੰ
ਸੋ ਇਹ ਮੈਸੇਜ ਵੀ ਉਹਨਾਂ ਨੇ ਨਾਲ ਦੀ ਨਾਲ ਦਿੱਤਾ।
ਜੀ।
ਔਰ ਜਿਹੜੀ ਸਟੇਟਮੈਂਟ ਡਿਪਟੀ ਸੈਕਟਰੀ ਨੇ ਦਿੱਤੀ ਹੈ, ਜਿਹੜਾ ਜੇਕ ਸਲੀਵਾਨ ਔਰ Deputy Secretary of State Mister Kurt Campbell Bharat ਗਏ ਸੀ। ਪਹਿਲਾਂ ਮੈਂ ਜਿਹੜੀ ਪੀਟੀਆਈ ਇੰਡੀਆ ਦੀ ਨਿਊਜ਼ ਏਜੰਸੀ ਹੈ, ਉਸ ਨੇ ਜਿਹੜੀ ਇਹਦੀ ਹੈਡਲਾਈਨ ਬਣਾਈ, ਉਹ ਆਪਣੇ ਆਪ 'ਚ ਹੀ ਦੱਸਦੀ ਹੈ ਕਿ ਵੀ ਕਿਵੇਂ ਸਟਰਨਲੀ ਅਮਰੀਕਾ ਇੰਡੀਆ ਦੇ ਨਾਲ ਇਸ ਜੋ ਉਹਨਾਂ ਨੇ ਇੱਥੇ ਕਰਤੂਤ ਕਰਨੀ ਚਾਹੀ, ਮਰਡਰ ਪਲਾਟ, ਉਹ ਡੀਲ ਕਰ ਰਿਹਾ।
ਹੂੰ
Gurpatwant Pannu murder plot: U S made it clear to India that it seeks accountability, says top American official. ਇਹ ਪੀਟੀਆਈ ਦੀ ਹੈਡਲਾਈਨ ਹੈ ਕਿ ਭਾਈ ਭਾਰਤ ਨੂੰ ਸਪਸ਼ਟ ਕਰ ਫਿਰ ਗਿਆ।
ਹੂੰ
U S Deputy Secretary of State Kurt Campbell says the U S raised the issue directly at most senior level of Indian government. ਹੁਣ ਮੋਸਟ ਸੀਰੀਅਸ ਲੈਵਲ ਕੀ ਹੈ? ਮੋਦੀ, ਕਿਉਂਕਿ ਇਹ ਦੋਨੋਂ ਹੀ ਜੈਕ ਸਲੀਵਾਨ ਔਰ ਮਿਸਟਰ ਕੈਂਬਲ ਅਜੀਤ ਡੋਵਲ ਨੂੰ ਮਿਲੇ, ਐਸ ਜੈਸ਼ੰਕਰ ਨੂੰ ਮਿਲੇ ਔਰ ਮੋਦੀ ਨੂੰ ਮਿਲੇ।
ਹੂੰ
ਉਹਨਾਂ ਨੇ ਕਿਹਾ ਕਿ ਬਈ U S made it clear to India, ਬਿਲਕੁਲ ਕੋਈ if and but ਨਹੀਂ ਹੈ, that it seeks accountability, ਕਿ ਵੀ ਇਹਦੀ ਜਵਾਬਦੇਹੀ ਹੋਣੀ ਚਾਹੀਦੀ ਹੈ।
ਹੂੰ ਚਾਹੀਦੀ ਹੈ।
ਹੁਣ ਇਹ ਮੈਂ ਪੀਟੀਆਈ ਨੂੰ ਪਾਸੇ ਰੱਖਦਾ ਔਰ ਦੂਸਰਾ ਜਿਹੜਾ ਫੋਰਨ ਅਫੇਅਰਸ ਦੇ ਉੱਤੇ ਚੰਗੀ ਰਿਪੋਰਟਿੰਗ ਦਾ ਹਿੰਦੂ ਦੀ ਹੁੰਦੀ ਹੈ, ਵੀ ਮੈਂ ਇਹ ਦੇਖਿਆ ਵੀ ਇਹ ਤਾਂ ਭਾਰਤੀ News ਏਜੰਸੀ ਤਾਂ ਘਬਰਾਈ ਹੋਈ ਹੈ ਕਿ ਵੀ ਇਹ ਬਣ ਕੀ ਰਿਹਾ, ਪਰ ਉਹਨਾਂ ਨੇ ਕੀ ਦਿੱਤਾ, ਇਹ ਦਿਨਕਰ ਪੈਰੀ ਦੀ ਰਿਪੋਰਟਿੰਗ ਹੈ। ਉਹਦੇ 'ਚ ਹੈਡਲਾਈਨ ਉਹਨਾਂ ਨੇ ਥੋੜੀ ਜਿਹੀ ਮ, ਉਹਨੂੰ ਟੋਨ ਡਾਊਨ ਕੀਤਾ, ਪਰ ਜਿਹੜੀ ਇਹਦੀ ਕਵਰੇਜ ਆ ਉਹਦੇ 'ਚੋਂ ਇਹ ਬਿਲਕੁਲ ਕਲੀਅਰ ਹੈ ਕਿ ਅਮਰੀਕਾ ਨੇ ਇੰਡੀਆ ਨੂੰ ਕੀ ਮੈਸੇਜ ਦਿੱਤਾ ਹੈ। India is looking at potential institutional reforms, U S official. ਇਹਦਾ ਮਤਲਬ ਹੈ ਉਹਨਾਂ ਨੇ ਕਿਹਾ ਜੀ ਅਸੀਂ ਇਨਕੁਆਇਰੀ ਕੀਤੀ, ਗਲਤੀ ਤਾਂ ਹੋ ਗਈ, ਹੁਣ ਅਸੀਂ ਦੇਖ ਰਹੇ ਹਾਂ ਵੀ ਇਹਨੂੰ ਅਸੀਂ ਦੁਬਾਰਾ ਨਹੀਂ ਕਰਾਂਗੇ, ਉਹਨੂੰ ਅਸੀਂ ਰਿਫਾਰਮ ਕਰਾਂਗੇ ਦੂਜਾ। ਪਰ ਨਾਲ ਦੀ ਨਾਲ ਉਹਨੇ ਕਿਹਾ ਕਿ Deputy Secretary of State Kurt Campbell says the U S has sought accountability from the Indian government on the Pannu issue and has consistently asked for updates on the committee investing the matter, investigating ਹੋਣਾ ਸ਼ਾਇਦ, ਕਿ ਵੀ ਜਿਹੜੀ ਤੁਸੀਂ ਕਮੇਟੀ ਬਣਾਈ ਸੀ ਨਵੰਬਰ ਦੇ ਮਹੀਨੇ ਕਿ ਜੀ ਇਹ ਜਿਹੜਾ ਪਲਾਟ ਹੈ ਤੇ ਕੀ ਹੋਇਆ, ਉਹਦੀ ਕੀ ਰਿਪੋਰਟ ਹੈ ਔਰ ਤੁਹਾਡੀ ਅਕਾਊਂਟੇਬਿਲਟੀ ਕੀ ਹੈ। ਔਰ ਇਹ ਕਹਿ ਲਿਆ ਕਿ ਵੀ ਇੰਡੀਆ ਨੂੰ ਉਹਨਾਂ ਨੇ ਬੜਾ ਕਲੀਅਰਲੀ ਜਿਹੜਾ ਇਹ ਮੈਸੇਜ ਦਿੱਤਾ ਹੈ। ਔਰ ਮੈਂ ਇੱਕ ਪੈਰਾਗ੍ਰਾਫ ਜਿਹੜਾ ਮਿਸਟਰ ਕਰਟ ਕੈਂਬਲ ਦੀ ਸਟੇਟਮੈਂਟ ਦਾ ਹੈ ਕੀ ਉਹਨੇ ਕਿਹਾ, "We have had constructive dialogue with India on this topic." ਉਹਨੂੰ ਜਦੋਂ ਸਵਾਲ ਪੁੱਛਿਆ ਗਿਆ ਕਿ ਗੁਰਪਤਵੰਤ ਪੰਨੂ ਮਰਡਰ ਪਲਾਟ ਬਾਰੇ ਤੁਸੀਂ ਇੰਡੀਆ ਗਏ ਸੀਗਾ, ਉਹਨੇ ਕਿਹਾ, "We have had constructive dialogue with India on this topic and they have been responsive to our concerns," ਕਿ ਅਸੀਂ ਇਸ਼ੂ ਚੁੱਕਿਆ, ਉਹਨਾਂ ਨੇ ਰਿਸਪੌਂਸ ਕੀਤਾ। "We made clear that we seek accountability from the government of India." ਅਸੀਂ ਕਿਹਾ ਵੀ ਇਹ ਜਵਾਬਦੇਹੀ ਹੈ ਤੁਹਾਡੀ। "And we have consistently asked for updates on the Indian committee," we update ਦਿਓ, ਤੁਹਾਡੀ ਰਿਪੋਰਟ ਕੀ ਬਣੀ। "We raised this issue directly with the Indian government at the most senior levels." ਸਿੱਧਾ ਅਸੀਂ ਸਵਾਲ ਚੁੱਕੇ, most senior prime minister means between our two countries. ਫਿਰ Mister Campbell said, "We also believe that Indian colleagues are looking carefully at what potential institutional reforms might be necessary in the wake of some of these allegations and reports," ਕਿ ਉਹਨਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਕਿ ਵੀ ਉਹ ਕੀ ਦਾ ਉਹਨਾਂ ਨੇ ਰਿਫਾਰਮ ਕਰਨਾ ਹੈ।
ਜੀ।
"Those discussions continue between the U S and India." ਮਤਲਬ ਇਹ ਹੈ ਵੀ ਗੱਲ ਮੁੱਕੀ ਨਹੀਂ ਹੈ। ਉੱਥੇ ਵੀ ਅਸੀਂ ਕੰਨ ਫੜ ਕੇ ਜਿਹੜਾ ਕੰਨ ਮਰੋੜੇ ਨੇ, ਬਾਂਹ ਉਹਨਾਂ ਦੀ ਪਿੱਠ ਨਾਲ ਲਾਈ ਹੋਈ ਹੈ, ਉਹਨਾਂ ਦੀ ਜਵਾਬਦੇਹੀ ਹੈ। ਔਰ ਫਿਰ ਜਿਹੜਾ ਗੋਲ ਮੋਲ ਜੇ ਇੰਡੀਆ ਰਸ਼ੀਆ ਟਾਈਜ਼ ਕੀ ਨੇ ਔਰ ਅਦਰਵਾਈਜ਼ ਕੀ ਹੈ। ਸੋ ਅਸੀਂ ਇਹ ਸਮਝਦੇ ਹਾਂ ਵੀ ਜਿਹੜਾ ਇੱਕ ਕੰਸਰਨ ਸੀ।
ਕਿ ਵੀ ਸ਼ਾਇਦ ਇੱਕ ਪਾਸੇ ਅਮਰੀਕਾ ਧੜਾ ਧੜ ਡਿਫੈਂਸ ਡੀਲਸ ਔਰ ਲੌਜਿਸਟਿਕਸ ਔਰ ਦੂਸਰੇ ਤੀਸਰੇ ਕਰ ਰਿਹਾ, ਵੀ ਕਿਤੇ ਇਹ ਤਾਂ ਨਹੀਂ ਹੈ ਕਿ ਗੁਰਪਤਵੰਤ ਪੰਨੂ ਮਰਡਰ ਪਲਾਟ ਦੇ ਥੱਲੇ ਜਿਹੜਾ ਇੰਡੀਆ ਦਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਭੱਦਾ ਕ੍ਰਾਈਮ ਹੈ, ਉਸ ਨੂੰ ਬੈਕ ਬਰਨਰ ਤੇ ਨਹੀਂ ਰੱਖਿਆ। ਹੁਣ this is coming from the horse mouth.
ਹੂੰ
ਜੇ ਤਾਂ ਕੋਈ ਵਾਈਟ ਹਾਊਸ ਦਾ ਸਪੋਕਸਮੈਨ ਕਹਿ ਦੇ, ਸਟੇਟ ਡਿਪਾਰਟਮੈਂਟ ਦਾ ਕਹਿ ਦੇ, ਇਹ ਡਿਪਟੀ ਸੈਕਟਰੀ ਆਫ ਸਟੇਟ ਛੋਟਾ ਅਹੁਦਾ ਨਹੀਂ ਹੁੰਦਾ। ਔਰ ਖੁਦ ਕਿਉਂਕਿ ਵਿਜ਼ਿਟ ਕੀਤਾ ਹੈ ਔਰ ਖੁਦ ਉਹਨਾਂ ਨੇ ਕਿਹਾ ਵੀ ਅਸੀਂ clearly at the higher level, ਯਾਨੀ ਮੋਦੀ ਨੂੰ ਔਰ ਨਾਲ ਦੀ ਨਾਲ ਉਹਨਾਂ ਨੇ ਇਹਨਾਂ ਸਾਰਿਆਂ ਨੂੰ ਇਹ ਜਿਹੜਾ ਹੈ potential reform in the institution, ਮਤਲਬ ਇਹ ਹੈ ਕਿ ਬੰਦ ਕਰੋ ਇਹ ਜੋ ਤੁਸੀਂ ਕੰਮ ਫੜਿਆ ਹੋਇਆ, ਔਰ ਇਹ ਇੱਕ ਪੋਜ਼ਿਟਿਵ ਸਾਈਨ ਹੈ ਅਮਰੀਕਨ ਵਿਦੇਸ਼ ਨੀਤੀ ਦਾ।
ਹੂੰ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.